ਦੋਸਤੋ, ਪਿਛਲੇ ਕੁਝ ਦਿਨਾਂ ਵਿੱਚ ਬਹੁਤ ਸਾਰੇ ਸਰੋਤਿਆਂ, ਦੋਸਤਾਂ, ਪਾਠਕਾਂ ਨੇ ਜਿਹੜੀ ਅਨੰਦਪੁਰ ਸਾਹਿਬ ਤੋਂ ਤਲਵੰਡੀ ਸਾਬੋ ਤੱਕ ਦੀਆਂ ਘਟਨਾਵਾਂ ਹੋਈਆਂ ਨੇ, ਯਾਨੀ 6 ਦਸੰਬਰ 1705 ਤੋਂ ਲੈ ਕੇ 16 ਜਨਵਰੀ 1706 ਤੱਕ ਦੀਆਂ, ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਉੱਥੋਂ ਨਿਕਲੇ ਆ, ਉਹ 40 ਦਿਨ ਦੀਆਂ ਘਟਨਾਵਾਂ ਜਿਹੜੀਆਂ ਨੇ, ਉਹਨਾਂ ਦੇ ਦੋ ਤਿੰਨ ਐਸੇ ਪੜਾਅ ਆਉਂਦੇ ਆ ਜਿਨ੍ਹਾਂ ਬਾਰੇ ਬਹੁਤ ਸਵਾਲ ਹੋਏ ਨੇ। ਉਹਨਾਂ ਵਿੱਚੋਂ ਮੈਂ ਇੱਕ ਬਾਰੇ ਤੁਹਾਡੇ ਨਾਲ ਗੱਲ ਕਰਾਂਗਾ। ਸਭ ਤੋਂ ਪਹਿਲਾਂ ਆਪਾਂ ਚਮਕੌਰ ਦੀ ਜੰਗ ਦੀ ਗੱਲ ਕਰਾਂਗੇ। ਅਸੀਂ ਜਾਣਦੇ ਹਾਂ ਕਿ ਗੁਰੂ ਗੋਬਿੰਦ ਸਿੰਘ ਸਾਹਿਬ 6 ਦਸੰਬਰ ਦੀ ਸਵੇਰ, ਯਾਨੀ 5 ਤੇ 6 ਦੀ ਰਾਤ ਨੂੰ ਤੜਕਸਾਰ ਉੱਥੋਂ ਅਨੰਦਪੁਰ ਸਾਹਿਬ ਚੋਂ ਨਿਕਲੇ ਆ। ਉੱਥੋਂ ਉਹ ਕੀਰਤਪੁਰ ਸਾਹਿਬ ਟੱਪ ਕੇ ਆ ਗਏ ਤੇ ਸਰਸਾ ਦੇ ਕੋਲ ਜਦੋਂ ਪਹੁੰਚੇ ਤੇ ਉੱਥੋਂ ਲੜਾਈਆਂ ਹੋਈਆਂ ਨੇ ਤਿੰਨ ਥਾਵਾਂ ਤੇ, ਸ਼ਾਹੀ ਟਿੱਬੀ ਤੇ ਭਾਈ ਉਦੇ ਸਿੰਘ ਦੀ, ਝੱਖੀਆਂ ਪਿੰਡ ਸਰਸਾ ਨਦੀ ਤੋਂ ਪਹਿਲਾਂ ਭਾਈ ਜੀਵਨ ਸਿੰਘ ਤੇ ਉਹਦੇ ਸਾਥੀਆਂ 100 ਸਾਥੀਆਂ ਦੀ, ਬਚਿੱਤਰ ਸਿੰਘ ਦੀ ਜਿਹੜੀ ਹੈ ਉਹ ਮਲਕਪੁਰ ਰੰਗੜਾ, ਜਿਹਨੂੰ ਅੱਜ ਕੱਲ੍ਹ ਮਲਕਪੁਰ ਕਹਿੰਦੇ ਆ, ਰੋਪੜ ਤੋਂ 6 ਕਿਲੋਮੀਟਰ ਪਹਿਲਾਂ ਇੱਕ ਉੱਥੇ ਹੋਈ। ਤਿੰਨ ਹੋਈਆਂ ਨੇ। ਗੁਰੂ ਸਾਹਿਬ ਨਿਕਲ ਕੇ ਪਾਰ ਤੇ ਪਹੁੰਚ ਗਏ ਨੇ ਕੋਟਲਾ ਨਿਹੰਗ। ਕੋਟਲਾ ਨਿਹੰਗ ਤੋਂ 7 ਤਰੀਕ ਤੇ 6 ਦੀ ਰਾਤ ਨੂੰ, ਯਾਨੀ 6 ਦੀ ਹਨੇਰਾ ਪੈਣ ਤੋਂ ਬਾਅਦ ਨਿਕਲ ਗਏ ਤੇ 7 ਤਰੀਕ ਸਵੇਰ ਨੂੰ ਉੱਥੇ ਉਹ ਪਹੁੰਚ ਗਏ Chamkaur ਵਿੱਚ। ਤੇ Chamkaur ਵਿੱਚ ਪਹੁੰਚਣ ਤੋਂ ਬਾਅਦ ਭਾਈ ਬੁੱਧੀ ਚੰਦ ਰਾਵਤ ਦੀ ਜਿਹੜੀ ਗੜ੍ਹੀ ਸੀ, ਉਹਦੇ ਅੰਦਰ ਉਹਨਾਂ ਨੇ ਡੇਰਾ ਲਾਇਆ। ਉਹਨਾਂ ਦੇ ਨਾਲ ਤਕਰੀਬਨ 50 ਕੁ ਜਣੇ ਟੋਟਲ ਬਣ ਜਾਂਦੇ ਆ। ਗੁਰੂ ਸਾਹਿਬ ਆਪ, ਦੋ ਵੱਡੇ ਸਾਹਿਬਜ਼ਾਦੇ, ਪੰਜ ਪਿਆਰੇ ਤੇ ਤਕਰੀਬਨ 43 44 ਸਿੰਘ ਉਹਨਾਂ ਦੇ ਨਾਲ ਹੋਰ ਸਨ। ਤੋ ਇਹ ਸਾਰੇ ਉੱਥੇ ਜਾ ਕੇ ਆਰਾਮ ਕਰ ਰਹੇ ਨੇ ਕਿਉਂਕਿ ਥੱਕੇ ਹੋਏ ਪਹਿਲਾਂ ਸੀ। ਹਾਲਾਂਕਿ ਉਹਨਾਂ ਨੇ ਉਸ ਦਿਨ ਆਰਾਮ ਕੀਤਾ ਹੈ ਕੋਟਲਾ ਨਿਹੰਗ 'ਚ ਵੀ ਬੈਠ ਕੇ। ਗੁਰੂ ਸਾਹਿਬ ਨੇ ਜਿਹੜਾ 6 ਤਰੀਕ ਦੀ ਸਵੇਰੇ ਤੜਕੇ ਤੋਂ ਲੈ ਕੇ ਤੇ ਸ਼ਾਮ ਤੱਕ ਜਿਹੜਾ ਹਨੇਰਾ ਪੈਣ ਤੱਕ ਉੱਥੇ ਆਰਾਮ ਕੀਤਾ ਉਹਨਾਂ ਨੇ 10 ਘੰਟੇ। ਪਰ ਉਸ ਤੋਂ ਬਾਅਦ ਵੀ ਥੱਕੇ ਹੋਏ ਸਨ ਕਿਉਂਕਿ ਪੈਦਲ ਹੀ ਚੱਲ ਰਹੇ ਸਨ ਤੇ ਫਿਰ ਸਾਰੀ ਰਾਤ ਪੈਦਲ ਚੱਲ ਕੇ Chamkaur ਪੁੱਜੇ ਸਨ। Chamkaur 'ਚ ਉਹਨਾਂ ਦੇ ਕੋਲ ਅਜੇ ਤੇ ਵੀ ਖਾਣ ਨੂੰ ਕੁਝ ਨਹੀਂ ਸੀ। ਜੋ ਕੁਝ ਬੁੱਧੀ ਚੰਦ ਰਾਵਤ ਜਿਹੜਾ ਹੈ ਉਸ ਗੜ੍ਹੀ ਦਾ ਮਾਲਕ ਸੀ, ਉਹ ਦੇ ਸਕਦਾ ਸੀ, ਦੇ ਦਿੱਤਾ ਉਹਨੇ। ਤੋ ਇਹਦੇ ਨਾਲ ਹੀ ਖਬਰ ਫੈਲ ਗਈ Chamkaur, ਕਿਉਂਕਿ ਅੱਧਾ ਮੁਸਲਮਾਨਾਂ ਦਾ ਪਿੰਡ ਸੀਗਾ ਤੇ ਅੱਧੇ ਗੈਰ ਮੁਸਲਮਾਨ ਰਾਜਪੂਤ ਤੇ ਸਿੱਖ ਸਨ। ਤੋ ਉੱਥੇ ਖਬਰ ਫੈਲ ਗਈ ਵੀ ਇੱਥੇ ਗੁਰੂ ਜੀ ਜਾਂ ਸਿੱਖ ਆਏ ਹੋਏ ਨੇ। ਤੋ ਗੁਰੂ ਜੀ ਦਾ ਨਾਂ ਜਦੋਂ ਪਤਾ ਲੱਗਿਆ ਤਾਂ ਇੱਕ ਉਹਨਾਂ ਚੋਂ ਜਿਹੜਾ ਬਹੁਤਾ ਖੈਰ ਖਾਹ ਸੀਗਾ, ਉਹ ਚਲਾ ਗਿਆ ਰੋਪੜ ਥਾਣੇ 'ਚ। ਰੋਪੜ ਜਾ ਕੇ ਉਸਨੇ ਇਤਲਾਹ ਦਿੱਤੀ ਹੈ ਨਵਾਬ ਰੋਪੜ ਨੂੰ ਬਈ ਉੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਤੇ ਬਾਕੀ ਸਿੰਘ ਆਏ, ਉਹਨਾਂ ਦੇ ਸਾਥੀ 50 ਆਏ ਬੈਠੇ ਨੇ। ਉਸ ਵੇਲੇ ਮਲੇਰਕੋਟਲੇ ਤੋਂ ਸ਼ੇਰ ਮੁਹੰਮਦ ਖਾਨ ਜਿਹੜਾ ਉੱਥੋਂ ਦਾ ਨਵਾਬ ਹੈ, ਉਹਦਾ ਭਰਾ ਨਾਹਰ ਖਾਨ ਜਿਹੜਾ ਹੈ, ਉਹ ਆਪਣੇ ਨਾਲ 700 ਫੌਜ ਲੈ ਕੇ ਆਇਆ ਸੀ, ਜਿਹੜਾ ਨੇ ਉਸ ਅਨੰਦਪੁਰ ਸਾਹਿਬ ਨੂੰ ਧਾਵਾ ਕਰਨ ਦੀ ਸਕੀਮ ਬਣਾਈ ਹੋਈ ਸੀ। ਤੋ ਜਦੋਂ ਇਹ ਪਤਾ ਲੱਗੀ ਤਾਂ ਉਹਨਾਂ ਸਾਰਿਆਂ ਨੂੰ ਇੱਧਰ Chamkaur ਭੇਜ ਦਿੱਤਾ ਗਿਆ। Chamkaur ਜਾ ਕੇ ਉਹਨਾਂ ਨੇ ਘੇਰਾ ਪਾ ਲਿਆ 50 ਬੰਦਿਆਂ ਨੂੰ, 700 ਬੰਦਿਆਂ ਨੇ ਘੇਰਾ ਪਾ ਲਿਆ। ਇਹਦੀ ਗੱਲ ਕਈ ਥਾਵਾਂ ਤੇ 10 ਲੱਖ ਆਉਂਦੀ ਹੈ, ਕਈ ਥਾਂ ਤੇ ਕਈ, ਜਿਹੜੀਆਂ ਕਿ ਬਿਲਕੁਲ ਗਲਤ ਨੇ। ਜੇਕਰ 10 ਲੱਖ ਫੌਜ ਔਰੰਗਜ਼ੇਬ, ਪਹਿਲੀ ਗੱਲ ਤੇ ਔਰੰਗਜ਼ੇਬ ਇਹਦੇ ਸ਼ਾਮਿਲ ਨਹੀਂ ਹੈ। ਇਹਦੇ 'ਚ ਸਿਰਫ ਮਲੇਰਕੋਟਲੇ ਦੇ ਨਵਾਬ ਦੇ ਭਰਾ ਦੀ ਫੌਜ ਸੀ, ਜਿਹੜੀ ਕਿ ਰੋਪੜ ਦੇ ਥਾਣੇਦਾਰ ਨੇ, ਰੋਪੜ ਦੇ ਨਵਾਬ ਨੇ ਭੇਜੀ ਸੀ।
ਰੋਪੜ ਸਰਹੰਦ ਦੇ ਵਜ਼ੀਰ ਖਾਂ ਸੂਬੇਦਾਰ ਦੇ ਹੇਠਾਂ ਹੁੰਦਾ ਸੀਗਾ। ਤੋ ਇਸ ਫੌਜ ਨੇ ਘੇਰਾ ਪਾ ਲਿਆ। ਜੇਕਰ ਅਸੀਂ ਜ਼ਫਰਨਾਮਾ ਲੇਖਕ ਜਿਹੜਾ ਹੈ, ਜਿਸ ਨੇ ਵੀ ਲਿਖਿਆ, ਉਸਨੇ ਜੇ 10 ਲੱਖ ਲਿਖਿਆ, 10 ਲੱਖ ਲਿਖਿਆ, ਤਾਂ ਉਹਨੇ ਨਿਰੀ ਅੱਤਕਥਨੀ ਨਹੀਂ ਕੀਤੀ, ਹੱਦ ਹੀ ਕਰ ਦਿੱਤੀ ਹੈ, ਕਿਉਂਕਿ ਉਸਨੇ ਸਾਰੀ ਦੁਨੀਆ ਦੀ ਫੌਜ ਇਕੱਠੀ ਕਰ ਲਓ ਤੇ 10 ਲੱਖ ਨਹੀਂ ਸੀ ਬਣਦੀ। ਤੇ ਮੁਗਲ ਬਾਦਸ਼ਾਹ ਦੀ ਫੌਜ ਜਿਹੜੀ ਔਰੰਗਜ਼ੇਬ ਦੀ ਸੀ, ਉਹਦੀ ਫੌਜ ਦੀ ਗਿਣਤੀ 1 ਲੱਖ ਵੀ ਕਿਸੇ ਹਾਲਤ 'ਚ ਨਹੀਂ ਸੀ ਬਣ ਸਕਦੀ। ਉਹ ਵੀ ਤਾਂ ਬਣਦੇ ਸੀ ਜੇ ਇਹਦੇ 'ਚ ਮਨਸਬਦਾਰ ਜਿਹੜੇ ਨੇ, ਵੱਖ ਵੱਖ ਸੂਬਿਆਂ ਦੇ ਸੂਬੇਦਾਰ ਨੇ, ਜਿਨ੍ਹਾਂ ਨੂੰ ਕਈਆਂ ਨੂੰ 8000, ਕਈਆਂ 6000, ਕਈਆਂ ਨੂੰ 2000 ਦਾ ਮਨਸਬ ਮਿਲਿਆ ਸੀਗਾ। ਯਾਨੀ ਮਨਸਬ ਇਹ ਹੁੰਦਾ ਵੀ ਉਸ ਨੂੰ ਓਨੇ ਜਿਹੜੇ ਹੈ ਫੌਜੀ ਰੱਖਣ ਦੀ ਇਜਾਜ਼ਤ ਹੁੰਦੀ ਹੈ ਜਿਹਦੀ ਤਨਖਾਹ ਜਿਹੜੀ ਹੈ ਉਹ ਮੁਗਲ ਬਾਦਸ਼ਾਹ ਦਿੰਦਾ ਹੈ। ਤੇ ਉਹ ਜਦੋਂ ਮੁਗਲ ਬਾਦਸ਼ਾਹ ਸੱਦਦਾ ਤੇ ਉੱਥੇ ਪਹੁੰਚ ਜਾਂਦੇ ਨੇ। ਤੇ ਜਦੋਂ ਬਹਾਦਰ ਸ਼ਾਹ, ਸਾਡੇ ਕੋਲ ਮਿਸਾਲ ਇਹ ਹੈ ਕਿ ਪਹਿਲੀ ਗੱਲ ਤੇ ਔਰੰਗਜ਼ੇਬ ਉਦੋਂ ਔਰੰਗਾਬਾਦ, ਅਹਿਮਦਾਬਾਦ ਉਹ ਸੂਬਿਆਂ 'ਚ ਬੈਠਾ ਸੀਗਾ, ਮਹਾਰਾਸ਼ਟਰ ਗੁਜਰਾਤ ਦੀ ਬਾਰਡਰ ਦੇ ਉੱਤੇ ਬੈਠਾ ਸੀਗਾ, ਤੇ ਉੱਥੇ ਤੁਹਾਨੂੰ ਪਤਾ ਨਹੀਂ ਸੀ ਲੱਗ ਸਕਦਾ ਇਸ ਘਟਨਾ ਵੀ ਕੀ ਹੋ ਰਹੀ ਹੈ। ਇਹਦੇ ਨਾਂ 'ਚ ਔਰੰਗਜ਼ੇਬ ਦਾ ਨਾਂ ਲਿੱਤਾ ਜਾਂਦਾ ਹੈ ਔਰ ਜ਼ਫਰਨਾਮੇ ਦਾ ਲੇਖਕ ਵੀ ਜਿਹੜਾ ਹੈ ਔਰੰਗਜ਼ੇਬ ਨੂੰ ਮੁਖਾਤਬ ਕਰਕੇ ਕਹਿੰਦਾ, ਹਾਲਾਂਕਿ ਇਹਦੇ 'ਚ ਔਰੰਗਜ਼ੇਬ ਦਾ ਕੋਈ ਰੋਲ ਨਹੀਂ ਸੀ। ਤੋ ਸੋ ਮੈਂ ਗੱਲ ਕਰ ਰਿਹਾ ਸੀ ਫੌਜ ਦੀ ਗੱਲ। ਬਹਾਦਰ ਸ਼ਾਹ ਜਦੋਂ ਔਰੰਗਜ਼ੇਬ ਦਾ ਪੁੱਤਰ ਜਿਹੜਾ ਉਹ ਦੱਖਣ ਨੂੰ ਫਤਿਹ ਕਰਕੇ ਆਉਂਦਾ ਹੈ ਤੇ ਉਸ ਨੂੰ ਇੱਕੋ ਇੱਕ ਮੁਹਿੰਮ ਰਹਿ ਜਾਂਦੀ ਹੈ ਵੀ ਕੋਈ ਫੌਜੀ ਜਿਹੜਾ ਸ਼ਾਹਜਹਾਨਬਾਦ, ਦਿੱਲੀ ਨੂੰ ਸ਼ਾਹਜਹਾਨਬਾਦ ਕਹਿੰਦੇ ਸੀ, ਸੈਂਟਰ ਦਿੱਲੀ ਨੂੰ, ਜਿੱਥੇ ਲਾਲ ਕਿਲ੍ਹਾ ਤੇ ਚਾਂਦਨੀ ਚੌਕ ਤੇ ਜਾਮਾ ਮਸਜਿਦ ਦਾ ਇਲਾਕਾ ਹੈ, ਉਧਰ ਨਹੀਂ ਜਾਏਗਾ ਤੇ ਸਾਰੇ ਜਣੇ ਬਾਦਸ਼ਾਹ ਦੇ ਨਾਲ ਚੱਲਣਗੇ। ਬਾਦਸ਼ਾਹ ਦੇ ਨਾਲ ਇਸ ਵੇਲੇ ਜਿਹੜੇ ਜੋਧਪੁਰ, ਜੈਪੁਰ ਤੇ ਅਜਮੇਰ ਦੇ ਰਾਜਪੂਤ ਸੀ, ਹਿੰਦੂ ਰਾਜੇ, ਉਹਨਾਂ ਦੀਆਂ ਫੌਜਾਂ ਵੀ ਜਿਹੜੀਆਂ ਨੇ ਟੁਰ ਪਈਆਂ ਨੇ। ਤਾਂ ਟੋਟਲ ਫੌਜ ਜਿਹਨੇ ਲੋਹਗੜ੍ਹ ਵੱਲ ਧਾਵਾ ਕੀਤਾ ਉਹ 93,000 ਸੀ। ਤੁਸੀਂ ਹੋਰ ਵੀ ਲਾ ਲਓ, ਜੇ ਕੋਈ ਮਿਸਿੰਗ ਵੀ ਹੋਵੇ, ਕਿਤੇ ਕੁਝ ਰਹਿ ਗਏ ਹੋਣ, ਕੋਈ ਘਰਾਂ ਨੂੰ ਗਏ ਹੋਣ, ਬਿਮਾਰ ਹੋ ਗਏ ਹੋਣ, ਤੇ ਕਿਸੇ ਹਾਲਤ ਵਿੱਚ 1 ਲੱਖ ਤੋਂ ਜ਼ਿਆਦਾ ਫੌਜ ਨਹੀਂ ਬਣਦੀ। ਤੇ 1 ਲੱਖ ਜਾਂ 1.25 ਲੱਖ ਫੌਜ ਜਿਹੜੀ ਹੈ ਉਹ 10 ਲੱਖ ਕਿਸੇ ਹਾਲਤ 'ਚ ਨਹੀਂ ਬਣ ਸਕਦੀ। ਔਰੰਗਜ਼ੇਬ ਨੂੰ ਪਤਾ ਹੀ ਨਹੀਂਗਾ। ਤੇ ਜਦੋਂ ਚਮਕੌਰ ਨੂੰ ਘੇਰਾ ਪੈਂਦਾ, ਉੱਥੋਂ ਤੱਕ ਜੇ ਤੁਸੀਂ 10 ਲੱਖ ਫੌਜ ਦੀ ਲੈਣੀ ਵੀ ਹੋਏ, ਹਾਸੇ ਦੀ ਵਾਲੀ ਗੱਲ ਹੈ, ਫਿਰ ਚਮਕੌਰ ਤੋਂ ਲੈ ਕੇ ਤੇ ਦਿੱਲੀ ਤੋਂ ਪਿੱਛੇ ਤੱਕ ਵੀ ਜਿਹੜੀਆਂ ਫੌਜਾਂ ਖੜੀਆਂ ਹੋਣਗੀਆਂ। ਤੇ ਸੋ ਇਸ ਕਰਕੇ ਇਹ ਗੱਲ ਗੱਪ ਹੈ। ਸੋ ਖੈਰ, ਜਿਹੜੀ ਮਲੇਰਕੋਟਲੇ ਦੀ ਫੌਜ ਸੀ, ਉਸਨੇ ਆ ਕੇ ਘੇਰਾ ਪਾ ਲਿਆ ਨਾਹਰ ਖਾਂ ਦੀ ਅਗਵਾਈ ਵਿੱਚ। ਤੇ ਹੁਣ 49 ਜਣੇ ਅੰਦਰ ਜਿਹੜੇ ਆ ਉਹ ਕੀ ਕਰ ਸਕਦੇ ਸਨ? ਸੋ ਉਹਨਾਂ ਨੇ ਵੀ ਅਵੋਇਡ ਕਰਨ ਦੀ ਕੋਸ਼ਿਸ਼ ਕੀਤੀ, ਥੋੜ੍ਹੀ ਥੋੜ੍ਹੀ ਕਰਕੇ, ਇੱਕ ਇੱਕ ਦੋ ਦੋ ਕਰਕੇ, ਪੰਜ ਪੰਜ ਕਰਕੇ ਜਿਹੜੇ ਅੰਦਰੋਂ ਆਉਂਦੇ ਗਏ ਤੇ ਲੜਦੇ ਗਏ। ਜਿਹੜੇ ਗੇਟ ਤੇ ਦੋ ਖੜੇ ਸੀ, ਸ਼ੇਰ ਸਿੰਘ ਤੇ ਨਾਹਰ ਸਿੰਘ, ਜਿਹੜੇ ਆ ਸਭ ਤੋਂ ਪਹਿਲਾਂ ਉਹ ਸ਼ਹੀਦ ਹੁੰਦੇ ਆ। ਇਸ ਤੋਂ ਬਾਅਦ ਜਿਹੜੇ ਆ ਗੁਰੂ ਸਾਹਿਬ ਦੇ ਤਿੰਨ ਪਿਆਰੇ ਹਿੰਮਤ ਸਿੰਘ, ਮੋਹਕਮ ਸਿੰਘ ਤੇ ਸਾਹਿਬ ਸਿੰਘ, ਦਇਆ ਸਿੰਘ ਤੇ ਧਰਮ ਸਿੰਘ ਬਾਕੀ ਰਹਿ ਜਾਂਦੇ ਆ। ਇਸੇ ਤਰ੍ਹਾਂ ਪੰਜ ਮੁਕਤੇ ਜਿਹੜੇ ਨੇ ਉਹ ਸ਼ਹੀਦ ਹੁੰਦੇ ਆ। ਸਾਹਿਬਜ਼ਾਦੇ ਵੱਡੇ ਅਜੀਤ ਸਿੰਘ ਤੇ ਜੁਝਾਰ ਸਿੰਘ ਜਿਹੜੇ ਆ ਉਹ ਸ਼ਹੀਦ ਹੁੰਦੇ ਆ। ਤੇ ਇਸ ਤਰ੍ਹਾਂ ਤਕਰੀਬਨ 38 ਸਿੰਘ ਵੀ ਹੋਰ ਜਿਹੜੇ ਆ ਉਹ ਸ਼ਹੀਦ ਹੋ ਗਏ ਹੁੰਦੇ ਆ। ਬਾਅਦ ਵਿੱਚ 6 ਜਾਂ 7 ਸਿੰਘ ਜਿਹੜੇ ਆ ਬਾਕੀ ਰਹਿ ਜਾਂਦੇ ਆ। ਸੰਤ ਸਿੰਘ ਤੇ ਜਿਹੜਾ ਸੰਗਤ ਸਿੰਘ, ਇਹ ਦੋ ਜਣੇ ਸਭ ਤੋਂ ਅਖੀਰ ਤੇ ਅਗਲੇ ਦਿਨ ਸ਼ਹੀਦ ਹੁੰਦੇ ਆ। ਤੇ ਜਿਹੜੇ ਗੁਰੂ ਸਾਹਿਬ ਦੇ ਨਾਲ ਜਾਂਦੇ ਆ ਉਹਨਾਂ ਦੀ ਗਿਣਤੀ 4 ਜਾਂ 5 ਹੈ।
ਉਹ ਚਾਰ ਪੰਜ ਕਿਹੜੇ ਨੇ? ਦਇਆ ਸਿੰਘ ਹੈ, ਧਰਮ ਸਿੰਘ ਹੈ, ਮਾਨ ਸਿੰਘ ਹੈ, ਰਾਮ ਸਿੰਘ ਹੈ ਤੇ ਇੱਕ ਦਇਆ ਸਿੰਘ ਪੁਰੋਹਿਤ ਹੈ। ਇਹ ਨਹੀਂ ਪਤਾ ਵੀ ਉਹ ਇਹਨਾਂ ਦੇ ਵਿੱਚ ਸ਼ਾਮਿਲ ਸੀ ਕਿ ਨਹੀਂ, ਕਿ ਉਹ ਜਾ ਕੇ ਬਾਅਦ ਵਿੱਚ ਗੁਰੂ ਸਾਹਿਬ ਦੇ ਨਾਲ ਜਦੋਂ ਉੱਥੇ ਆਲਮਗੀਰ ਪਹੁੰਚੇ ਨੇ, ਉੱਥੇ ਮਿਲਿਆ, ਉਸ ਨੂੰ ਪਤਾ ਲੱਗਿਆ ਤੇ ਤਾਂ ਪਹੁੰਚਿਆ। ਤੇ ਇੱਕ ਹੋਰ ਜਿਹੜੀ ਸੋਮਾ ਐਸਾ ਵੀ ਗੱਲ ਕਰਦਾ ਹੈ ਵੀ ਜਿਹੜਾ ਜ਼ੋਰਾਵਰ ਸਿੰਘ ਪਾਲਤ, ਜ਼ੋਰਾਵਰ ਸਿੰਘ ਸਾਹਿਬਜ਼ਾਦਾ ਨਹੀਂ, ਜ਼ੋਰਾਵਰ ਸਿੰਘ ਪਾਲਤ ਜਿਹੜਾ ਹੈ, ਜਿਹੜਾ ਨਥੂ ਰਾਮ ਲੋਟੇ ਦਾ ਪੁੱਤਰ ਸੀਗਾ ਬੱਸੀ ਪਠਾਣਾ ਵਾਲੇ ਦਾ, ਜਿਹੜਾ ਗੁਰੂ ਸਾਹਿਬ ਦੇ ਕੋਲ ਰਿਹਾ ਕਰਦਾ ਸੀਗਾ ਤੇ ਗੁਰੂ ਸਾਹਿਬ ਨੂੰ ਆਪਣੇ ਪੁੱਤਰ ਵਾਂਗੂ ਕਹਿੰਦੇ ਸੀ, ਉਹ ਜਿਹੜਾ ਉੱਥੋਂ ਉਹ ਵੀ ਸ਼ਾਮਿਲ ਸੀ ਤੇ ਲੜਦਾ ਲੜਦਾ ਉਹ ਹਨੇਰੇ 'ਚ ਨਿਕਲ ਕੇ ਬਚ ਕੇ ਨਿਕਲ ਗਿਆ। ਇਹ ਇੱਕ ਥਾਂ ਤੇ ਜ਼ਿਕਰ ਆਉਂਦਾ ਹੈ। ਇੱਕ ਇਹ ਜਿਹੜੇ ਨੇ ਸਾਰੇ ਜਣੇ ਨਿਕਲ ਗਏ ਨੇ। ਗੁਰੂ ਗੋਬਿੰਦ ਸਿੰਘ ਸਾਹਿਬ ਰਾਤ ਵੇਲੇ ਜਦੋਂ ਉੱਥੇ ਨਬੀ ਖਾਨ ਤੇ ਗਨੀ ਖਾਨ ਜਿਹੜੇ ਦੋ ਭਰਾ ਸਨ, ਭਾਈ ਨਿਹੰਗ ਖਾਨ ਜਿਹੜਾ ਕੋਟਲਾ ਨਿਹੰਗ ਵਾਲਾ, ਉਹਦੀ ਭੂਆ ਉਮਰੀ ਦੇ ਪੁੱਤਰ ਯਾਨੀ ਉਹਦੇ ਕਜ਼ਨ ਸਨ, ਉਹ ਚਚੇਰੇ ਭਰਾ ਸਨ ਉਹਦੇ, ਉਹ ਕਿਉਂਕਿ ਫੌਜ ਸਨ ਤੇ ਉਹ ਗੁਰੂ ਸਾਹਿਬ ਨੂੰ ਉੱਥੋਂ ਕੱਢ ਕੇ ਲੈ ਗਏ ਨੇ। ਬਾਕੀ ਸਿੰਘ ਵੀ ਹੌਲੀ ਹੌਲੀ ਨਿਕਲ ਗਏ। ਗੁਰੂ ਸਾਹਿਬ ਜਿਹੜੇ ਨੇ ਉਹ ਮੁਗਲ ਸਿਪਾਹੀ ਦੀ ਵਰਦੀ ਵਿੱਚ ਨਿਕਲ ਕੇ ਗਏ ਨੇ। ਬਾਅਦ ਵਿੱਚ ਜਿਹੜੀ ਕਹਾਣੀ ਬਣਾਈ ਕਿ ਉਹਨਾਂ ਨੇ ਤਾੜੀ ਮਾਰੀ ਵੀ ਹਿੰਦ ਦਾ ਪੀਰ ਚੱਲਿਆ ਜੇ, ਜਾਂ ਇਸ ਤਰ੍ਹਾਂ ਦੀ ਕੋਈ ਗੱਲ ਆਖੀ ਉਹਨਾਂ ਨੇ ਵੀ ਜਿਹਦੇ ਨਾਲ ਲੋਕਾਂ ਨੂੰ ਪਤਾ ਲੱਗੇ ਮੈਂ ਖਾਲੀ ਨਹੀਂ ਜਾ ਰਿਹਾ, ਬਿਨਾਂ ਚੁੱਪ ਕਰ। ਹਾਲਾਂਕਿ ਗੁਰੂ ਸਾਹਿਬ ਆਪਣੀ ਆਈਡੈਂਟੀਟੀ ਜਿਹੜੀ ਹੈ ਕੰਸੀਲ ਕਰਕੇ ਜਾ ਰਹੇ ਸਨ। ਤੋ ਇਹ ਗੱਲ ਬਾਅਦ 'ਚ Gurdwara Taarhi Sahib ਬਣਾ ਦਿੱਤਾ ਗਿਆ। ਇਹ ਸਾਰੀਆਂ ਬੇਹੁਦਾ ਗੱਲਾਂ ਨੇ, ਹਿਸਟਰੀ ਵਿਗਾੜਨ ਵਾਲੀਆਂ ਗੱਲਾਂ। ਗੁਰੂ ਸਾਹਿਬ ਨੂੰ ਉਸ ਲਈ ਬਚ ਕੇ ਨਿਕਲਣਾ ਜ਼ਰੂਰੀ ਸੀ ਤੇ ਬਿਨਾਂ ਐਲਾਨ ਕੀਤੋਂ ਚੋਰੀ ਚੁੱਪਚਾਪ ਨਿਕਲਣਾ ਜ਼ਰੂਰੀ ਸੀ ਤਾਂ ਜੋ ਕੋਈ ਪਛਾਣ ਨਾ ਸਕੇ। ਇਸੇ ਕਰਕੇ ਗੁਰੂ ਸਾਹਿਬ ਨੇ ਨਬੀ ਖਾਨ ਤੇ ਗਨੀ ਖਾਨ ਵੱਲੋਂ ਦਿੱਤੀ ਜਿਹੜੀ ਹੈ ਵਰਦੀ ਉਹਨਾਂ ਵਾਲੀ ਪਾਈ ਸੀ। ਤੋ ਉੱਥੋਂ ਗੁਰੂ ਸਾਹਿਬ ਨਿਕਲ ਕੇ ਜਦੋਂ ਗਏ ਆ ਤੇ ਉਹ ਨਬੀ ਖਾਨ ਗਨੀ ਖਾਨ ਉਹਨਾਂ ਨੂੰ ਮਾਛੀਵਾੜੇ ਤੱਕ ਲੈ ਗਏ। ਖੈਰ, ਇੱਕ ਹੋਰ ਗੱਲ ਕਰਨੀ ਚਾਹਾਂਗਾ। ਇੱਕ ਕਿਤਾਬ ਕਿਸੇ ਨੇ ਪੰਜਵਾਂ ਸਾਹਿਬਜ਼ਾਦਾ ਲਿਖੀ ਹੈ। ਪੰਜਵਾਂ ਸਾਹਿਬਜ਼ਾਦਾ ਵਿੱਚ ਉਹਨੇ ਲਿਖਿਆ ਵੀ ਜ਼ੋਰਾਵਰ ਸਿੰਘ ਪਾਲਤ ਜਿਹੜਾ ਪੰਜਵਾਂ ਸਾਹਿਬਜ਼ਾਦਾ ਸੀ। ਐਕਚੁਅਲੀ ਪੰਜਵਾਂ ਉਹ ਨਹੀਂ ਸੀਗਾ। ਚਰਨ ਸਿੰਘ, ਪੰਜਾਬ ਸਿੰਘ, ਇਹ ਸਾਰੇ ਜਿਹੜੇ ਉੱਥੇ ਗੁਰੂ ਸਾਹਿਬ ਕੋਲ ਅਨੰਦਪੁਰ ਸਾਹਿਬ ਰਿਹਾ ਕਰਦੇ ਸਨ, ਇਹਨਾਂ ਨੂੰ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦੇ ਨਾਲ ਹੀ ਖੇਡਦੇ ਹੁੰਦੇ ਸਨ, ਇਸ ਕਰਕੇ ਇਹਨਾਂ ਨੂੰ ਸਾਹਿਬਜ਼ਾਦੇ ਹੀ ਕਿਹਾ ਕਰਦੇ ਸਨ। ਹਾਲਾਂਕਿ ਇਹਨਾਂ ਦਾ ਜਿਹੜਾ ਬਾਅਦ ਦਾ ਪੀਰੀਅਡ ਹੈ ਉਹਦੇ ਚੋਂ ਪੰਜਾਬ ਸਿੰਘ, ਚਰਨ ਸਿੰਘ ਦਾ ਤਾਂ ਜਿਹੜਾ ਉਹ ਬਾਅਦ 'ਚ ਰਹਿੰਦੇ ਰਹੇ ਇਕੱਲੇ, ਤੇ ਸਿਰਫ ਜ਼ੋਰਾਵਰ ਸਿੰਘ ਪਾਲਤ ਜਿਹੜਾ 2 ਅਪ੍ਰੈਲ 1708 ਦੇ ਦਿਨ ਜਦੋਂ ਉਹਨੇ ਧੱਕੇ ਨਾਲ ਚਿਤੌੜਗੜ੍ਹ ਦੇ ਕਿਲ੍ਹੇ ਵਿੱਚ ਵੜਨ ਦੀ ਕੋਸ਼ਿਸ਼ ਕੀਤੀ ਹੈ ਤਾਂ ਉਹਨਾਂ ਦੇ ਨਾਲ ਜਿਹੜੇ ਉਹਦੇ 20-40 ਬੰਦੇ ਸਨ ਤੇ ਉਧਰੋਂ ਜਿਹੜੀ ਮੁਗਲ ਰਾਖੇ ਸਨ ਉੱਥੋਂ ਦੇ, ਉਹਨਾਂ ਦੇ ਨਾਲ ਲੜਾਈ ਹੋਈ, ਉੱਥੇ ਉਹਦੀ ਮੌਤ ਹੋ ਗਈ ਹੈ। ਸੋ ਪੰਜਵਾਂ ਸਾਹਿਬਜ਼ਾਦਾ ਨਹੀਂ ਸੀ, ਇਸ ਤਰ੍ਹਾਂ ਦੇ 3-4 ਹੋਰ ਵੀ ਸਨ ਜਿਹੜੇ ਗੁਰੂ ਸਾਹਿਬ ਦੇ ਕੋਲ ਰਿਹਾ ਕਰਦੇ ਸਨ। ਤੋ ਅਜੀਤ ਸਿੰਘ ਤੇ ਜੁਝਾਰ ਸਿੰਘ ਜਿਹੜੇ ਆ ਉਹ ਇੱਥੇ ਸ਼ਹੀਦ ਹੋ ਗਏ ਨੇ। ਜ਼ੋਰਾਵਰ ਸਿੰਘ, ਫਤਿਹ ਸਿੰਘ ਜਿਹੜੇ ਆ ਉਹਨਾਂ ਨੂੰ ਸਰਹੰਦ ਵਿੱਚ ਜਿਹੜਾ ਹੈ ਸ਼ਹੀਦ ਕੀਤਾ ਗਿਆ। ਇਹ ਇਸ ਮੌਕੇ ਤੇ ਕੁਝ ਨੁਕਤੇ ਹੋਰ ਵੀ ਨੇ ਵੀ ਸੰਗਤ ਸਿੰਘ ਜਾਂ ਸੰਤ ਸਿੰਘ ਨੂੰ ਕਲਗੀ ਦੇਣ ਦੀ ਗੱਲ ਹੈ। ਕਲਗੀ ਦੇਣ ਦੀ ਗੱਲ ਬਿਲਕੁਲ ਗਲਤ ਹੈ। ਕਿਸੇ ਨੂੰ ਗੁਰੂ ਸਾਹਿਬ ਨੇ ਕੋਈ ਕਲਗੀ ਨਹੀਂ ਦਿੱਤੀ, ਸਿਰਫ ਦੋ ਜਣੇ ਅੰਦਰ ਰੱਖੇ ਆ ਬਈ ਤਾਂ ਜੋ ਅਗਲੇ ਦਿਨ ਮੁਗਲ ਸਮਝਣ ਵੀ ਅੰਦਰ ਕੋਈ ਹੈਗੇ ਆ। ਉਹ ਦੋਵੇਂ ਨੇ ਲੜ ਕੇ ਬਾਹਰ ਸ਼ਹੀਦ ਹੋ ਗਏ ਨੇ। ਤੇ ਜਿਹੜੇ ਗੁਰੂ ਸਾਹਿਬ ਦੇ ਨਾਲ ਕਿਹਾ ਜਾਂਦੇ ਪੰਜ ਸਿੰਘਾਂ ਨੇ ਗੁਰੂ ਸਾਹਿਬ ਨੂੰ ਹੁਕਮ ਦਿੱਤਾ ਕਿ ਤੁਸੀਂ ਨਿਕਲ ਜਾਓ, ਇਹ ਤਾਂ ਗੱਲ ਮੈਂ ਮੈਨੂੰ ਇਸ ਗੱਲ ਦੀ ਹੋਰ ਵੀ ਹੈਰਾਨੀ ਹੋਈ, ਇਹਨੇ ਪੰਜਾਂ ਦਾ ਜਿਹੜਾ ਕਨਸੈਪਟ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ। ਸਿੱਖੀ 'ਚ ਪੰਜ ਬੰਦਿਆਂ ਦੀ ਕੋਈ ਇੰਪੋਰਟੈਂਸ ਨਹੀਂ ਵੀ ਪੰਜ ਬੰਦੇ ਇਕੱਠੇ ਹੋ ਕੇ ਤੇ ਜੋ ਮਰਜ਼ੀ ਹੁਕਮ ਕਰ ਸਕਦੇ ਆ। ਪੰਜ ਪਿਆਰੇ ਜਾਂ ਪੰਜ ਇਸ ਤਰ੍ਹਾਂ ਦੇ ਸਿੰਘ ਸਾਹਿਬਾਨ ਜਾਂ ਪੰਜ ਗ੍ਰੰਥੀ, ਇਹ ਕੋਈ ਸਿੱਖੀ 'ਚ ਪੰਜਾਂ ਵਾਲਾ ਕਨਸੈਪਟ ਨਹੀਂ। ਪੰਜ ਪਿਆਰੇ ਉਦੋਂ ਨੇ ਜਦੋਂ ਉਹ ਖੰਡੇ ਦੀ ਪੌਲ ਦਿੰਦੇ ਆ। ਖੰਡੇ ਦੀ ਪੌਲ ਦੇਣ ਤੋਂ ਬਾਅਦ ਉਹ ਪੰਜ ਪਿਆਰੇ ਵੀ ਜਿਹੜੇ ਨੇ ਉਹ ਆਮ ਸਿੰਘਾਂ ਵਿੱਚ ਸ਼ਾਮਿਲ ਹੋ ਜਾਂਦੇ ਆ, ਉਹਨਾਂ ਦਾ ਕੋਈ ਰੋਲ ਨਹੀਂ ਰਹਿੰਦਾ, ਕਿਉਂਕਿ ਸਿਧਾਂਤ ਹੈ ਕਿ ਪੰਜ ਪਿਆਰੇ ਪਹਿਲਾਂ ਪੌਲ ਲੈਣ ਵਾਲੇ ਸਨ ਤੇ ਪੰਜ ਪਿਆਰਿਆਂ ਨੇ ਹੀ ਜਿਹੜਾ ਪੌਲ ਦੇਣ ਦੀ ਰਸਮ ਜਿਹੜੀ ਆਮ ਤੌਰ ਤੇ ਨਿਭਾਈ ਹੈ। ਤੋ ਜਿਹੜੀ ਗੱਲ ਵੀ ਪੰਜਾਂ ਸਿੰਘਾਂ ਨੇ ਗੁਰੂ ਸਾਹਿਬ ਨੂੰ ਹੁਕਮ ਦਿੱਤਾ ਪੰਜ ਪਿਆਰਿਆਂ ਦੇ ਰੂਪ ਵਿੱਚ, ਉਹ ਇਸ ਕਰਕੇ ਗਲਤ ਹੈ ਵੀ ਜੇ ਗੁਰੂ ਸਾਹਿਬ ਨੂੰ ਪੰਜ ਪਿਆਰਿਆਂ ਨੇ ਹੁਕਮ ਕੀਤਾ ਵੀ ਤੁਸੀਂ ਆਪਣੀ ਜਾਨ ਬਚਾ ਕੇ ਨਿਕਲ ਜਾਓ ਇੱਥੋਂ, ਤੇ ਇਹ ਦੱਸਿਓ ਵੀ ਦਇਆ ਸਿੰਘ, ਧਰਮ ਸਿੰਘ ਤੇ ਰਾਮ ਸਿੰਘ ਤੇ ਮਾਨ ਸਿੰਘ ਨੂੰ ਕਿਹੜੇ ਪੰਜ ਪਿਆਰਿਆਂ ਨੇ ਹੁਕਮ ਦਿੱਤਾ? ਉਹ ਤਾਂ ਸਾਰੇ ਸਾਰੇ 6 ਰਹਿ ਗਏ ਸਨ ਤੇ ਚਾਰ ਜਣੇ ਆਪਣੇ ਆਪ ਨੂੰ ਹੁਕਮ ਤਾਂ ਨਹੀਂ ਸਨ ਕਰ ਸਕਦੇ। ਇਸ ਕਰਕੇ ਉਹ ਪੰਜਾਂ ਦੀ ਗੱਲ ਜਿਹੜੀ ਹੈ ਉਹ ਵੀ ਸਿਧਾਂਤਕ ਤੌਰ ਤੇ ਗਲਤ ਹੈ, ਜਿਹੜੀਆਂ ਕਿ ਬਾਅਦ ਵਿੱਚ ਅਸੀਂ ਜਿਹੜੀਆਂ ਇਸ ਤਰ੍ਹਾਂ ਦੀ ਗੱਲਾਂ ਪਾਉਂਦੇ ਹਾਂ ਕਿ ਪੰਜ ਪਿਆਰਿਆਂ ਦਾ ਕਨਸੈਪਟ ਹੀ ਕ੍ਰੀਏਟ ਕਰ ਦਿੱਤਾ ਜਾਏ। ਪੰਜ ਪਿਆਰਿਆਂ ਦਾ ਕਨਸੈਪਟ ਤਾਂ ਹੁਣ ਬੜੇ ਅਜੀਬ ਤਰੀਕੇ ਨਾਲ ਵੀ ਕਈ ਕਈ ਥਾਵਾਂ ਤੇ ਕ੍ਰੀਏਟ ਕੀਤਾ ਜਾ ਰਿਹਾ ਹੈ ਵੀ ਪੰਜ ਜਿਹੜੇ ਖੰਡੇ ਦੀ ਪੌਲ ਦਿੰਦੇ ਆ ਅਕਾਲ ਤਖਤ ਤੇ, ਉਹ ਵੀ ਪੰਜ ਜਥੇਦਾਰ ਨੇ, ਉਹ ਪੰਜ ਜਥੇਦਾਰਾਂ ਨੂੰ ਵੀ ਹੁਕਮ ਕਰ ਸਕਦੇ। ਇਹੋ ਜਿਹੇ ਕਨਸੈਪਟ ਕੀ ਉਹਦੇ ਵਿੱਚ ਉਹ ਜਿਹੜਾ ਗੁਰੂ ਸਾਹਿਬ ਨੂੰ ਹੁਕਮ ਦੇਣ ਦਾ ਕਨਸੈਪਟ ਇਹ ਹੈ। ਸੋ ਇਹ ਸੀ ਜਿਹੜੀ ਚਮਕੌਰ ਦੀ ਘਟਨਾ, ਜਿਹਦੇ ਵਿੱਚ ਦੋ ਸਾਹਿਬਜ਼ਾਦੇ ਅਜੀਤ ਸਿੰਘ, ਜੁਝਾਰ ਸਿੰਘ ਤੇ ਤਿੰਨ ਪਿਆਰੇ ਜਿਹੜੇ ਆ ਸਾਹਿਬ ਸਿੰਘ, ਹਿੰਮਤ ਸਿੰਘ ਤੇ ਮੋਹਕਮ ਸਿੰਘ, ਤੇ 38 ਸਿੰਘ ਪਹਿਲੇ ਦਿਨ ਤੇ ਦੋ 40 ਅਗਲੇ ਦਿਨ ਸ਼ਹੀਦ ਹੋਇਆ, ਯਾਨੀ 40 ਸਿੰਘ ਤੇ 3 ਤੇ 2 5, 45 ਜਣੇ ਉੱਥੇ ਸ਼ਹੀਦ ਹੋਇਆ। ਚਾਰ ਜਣੇ ਬਚ ਕੇ ਨਿਕਲ ਗਏ ਆ ਪੰਜਵੇਂ ਗੁਰੂ ਸਾਹਿਬ ਨੇ, ਤੇ ਪੰਜਵੇਂ ਦਇਆ ਸਿੰਘ ਪੁਰੋਹਿਤ ਦੇ ਬਾਰੇ ਕਿਹਾ ਨਹੀਂ ਜਾਂਦਾ ਬਚ ਕੇ ਨਿਕਲਿਆ ਕਿ ਨਹੀਂ। ਸੋ ਟੋਟਲ ਉੱਥੇ 49 ਜਾਂ 50 ਸਿੰਘ ਸਨ। ਇੱਕ ਗੱਲ ਹੋਰ, ਇੱਕ ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਇੱਕ ਬੀਬੀ ਹਰਸ਼ਰਨ ਕੌਰ ਨਾਂ ਦੀ ਬੀਬੀ ਔਰਤ ਨੇ ਜਿਹੜਾ ਇਹਨਾਂ ਸਾਰਿਆਂ ਦੀਆਂ ਦੇਹਾਂ ਦਾ ਜਿਹੜਾ ਲਾਸ਼ਾਂ ਦਾ ਸੰਸਕਾਰ ਕੀਤਾ, ਕਿਉਂਕਿ ਮੁਗਲ ਜਿਹੜੇ ਨੇੜੇ ਆਉਣ ਨਹੀਂ ਸੀ ਦਿੰਦੇ ਕਿਸੇ ਨੂੰ, ਔਰ ਉਹਨੇ ਆ ਕੇ ਸੰਸਕਾਰ ਕੀਤਾ। ਬਿਲਕੁਲ ਗਲਤ ਗੱਲ ਹੈ, ਕਿਤੇ ਹਿਸਟਰੀ 'ਚ ਇਸ ਤਰ੍ਹਾਂ ਦਾ ਨਾਂ ਨਹੀਂ ਆਉਂਦਾ। ਇਹ ਵੀ ਬਾਕੀ ਫਿਕਸ਼ਨ ਵਾਂਗੂ, ਗਲਪ ਵਾਂਗੂ ਜਿਹੜੀਆਂ ਕਾਲਪਨਿਕ ਕਹਾਣੀਆਂ ਘੜੀਆਂ ਉਹਦੇ ਵਿੱਚ ਇੱਕ ਸ਼ਾਮਲ ਇਹ ਵੀ ਕਹਾਣੀ ਨਵੀਂ ਜਿਹੜੀ ਕਰ ਦਿੱਤੀ ਗਈ ਹੈ। ਇਸ ਤਰ੍ਹਾਂ ਹੋਇਆ ਵੀ ਉਹਨਾਂ ਦੇ ਜਦੋਂ ਸਾਰੇ ਜਣੇ ਮਾਰੇ ਗਏ ਨੇ, ਗੜ੍ਹੀ ਦੇ ਅੰਦਰ ਵੜ ਗਏ ਨੇ ਮੁਗਲ ਜਿਹੜੇ ਪਠਾਨ ਨੇ, ਉਹ ਉਹਨਾਂ ਨੇ ਜਾ ਕੇ ਦੇਖਿਆ ਕੋਈ ਨਹੀਂ, ਤੇ ਉਸ ਤੋਂ ਬਾਅਦ ਉੱਥੇ ਚਲੇ ਗਿਆ, ਲਾਸ਼ਾਂ ਉੱਥੇ ਪਈਆਂ ਨੇ। ਇੱਕ ਖਿਆਲ ਰਵੇ ਵੀ ਜਿਹੜਾ ਮਲੇਰਕੋਟਲੇ ਦਾ ਨਵਾਬ ਸੀਗਾ ਸ਼ੇਰ ਮੁਹੰਮਦ ਖਾਨ, ਉਹਦਾ ਭਰਾ ਨਾਹਰ ਖਾਨ ਜਿਹੜਾ ਉਹ ਇਸ ਘੇਰੇ ਵਿੱਚ ਮਾਰਿਆ ਗਿਆ ਸੀ। ਔਰ ਇਹਦੇ 'ਚ ਕੋਈ ਸ਼ੱਕ ਦੀ ਗੱਲ ਨਹੀਂ ਵੀ ਉਸ ਨੂੰ ਜਿਹੜਾ ਤੀਰ ਹੈ, ਗੁਰੂ ਗੋਬਿੰਦ ਸਿੰਘ ਸਾਹਿਬ ਬੜੇ ਵੱਡੇ ਤੀਰ ਅੰਦਾਜ਼ ਸਨ, ਉਹਨਾਂ ਨੇ ਤੀਰ ਨਾਲ ਮਾਰਿਆ ਸੀਗਾ ਤੇ ਗੱਲ ਫੈਲ ਗਈ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਨਾਹਰ ਖਾਨ ਨੂੰ ਮਾਰਿਆ। ਕਈਆਂ ਨੇ ਤਾਂ ਦੋ ਜਿਹੜੇ ਨੇ ਭਰਾ ਉਹਦੇ ਮਰ ਗਏ ਉੱਥੇ, ਇਹ ਵੀ ਲਿਖ ਦਿੱਤਾ। ਬਿਲਕੁਲ ਗਲਤ ਹੈ, ਇਕੱਲਾ ਨਾਹਰ ਖਾਨ ਸੀਗਾ ਜਿਹੜਾ 700 ਫੌਜੀਆਂ ਨੂੰ ਲੈ ਕੇ ਆਇਆ ਸੀਗਾ। ਹਰਸ਼ਰਨ ਕੌਰ ਦੀ ਗੱਲ ਵੀ ਉਹ ਲਾਸ਼ਾਂ ਉੱਥੇ ਪਈਆਂ ਸਨ ਤੇ ਉਹ ਉਸੇ ਦਿਨ ਵੀ ਪਈਆਂ ਰਹੀਆਂ। ਅਗਲੇ ਦਿਨ ਜਿਹੜੀਆਂ, ਕਿਉਂਕਿ ਉਸ ਦਿਨ ਅਗਲੇ ਦਿਨ ਪਤਾ ਲੱਗਾ ਸਰਹੰਦ ਵਿੱਚ ਨਵਾਬ ਨੂੰ ਖਬਰ ਪਹੁੰਚ ਗਈ ਵੀ ਉੱਥੇ ਸਾਰੇ ਮਾਰ ਦਿੱਤੇ ਗਏ ਨੇ ਤੇ ਹੁਣ ਉੱਥੇ ਲਾਸ਼ਾਂ ਉਹਨਾਂ ਦੀਆਂ ਪਈਆਂ, ਤੇ ਉਹ ਗੱਲ ਸੁਣ ਰਹੇ ਸਨ ਰਾਮ ਸਿੰਘ ਤੇ ਲੋਕ ਸਿੰਘ ਜਿਹੜੇ ਆ ਫੁਲਕੀਆਂ ਰਿਆਸਤ ਦੇ ਜਿਹੜੇ ਬਾਬਾ ਆਲਾ ਸਿੰਘ ਦੇ ਵੱਡੇ ਵਡੇਰੇ ਸਨ, ਉਹਨਾਂ ਨੂੰ ਪਤਾ ਲੱਗਿਆ ਤਾਂ ਉਹ ਉੱਥੇ ਕਿਉਂਕਿ ਘੋੜਿਆਂ ਤੇ ਆਏ ਸਨ ਤੇ ਉਹ ਮਾਮਲਾ ਤਾਰਨ ਆਏ ਹੋਏ ਸਨ ਆਪਣੇ ਪਿੰਡਾਂ ਦਾ, ਤੋਂ ਮਾਮਲਾ ਤਾਰ ਕੇ ਤੇ ਉਹ ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਇਹ, ਤੇ ਉਹ ਉੱਧਰ ਚਮਕੌਰ ਵੱਲ ਚਲੇ ਗਏ ਆ।
ਬੁੱਧੀ ਚੰਦ ਰਾਵਤ, ਰਾਮ ਸਿੰਘ, ਤਰਲੋਕ ਸਿੰਘ ਤਿੰਨਾਂ ਜਣਿਆਂ ਨੇ ਰਲ ਕੇ ਜਿਹੜਾ ਹੈ ਉਹ 45 ਜਿਹੜੀਆਂ ਦੇਹਾਂ ਨੇ ਉਹਨਾਂ ਦਾ ਸੰਸਕਾਰ ਕੀਤਾ ਹੈ। ਇੱਥੇ ਕੋਈ ਹਰਸ਼ਰਨ ਕੌਰ ਨਹੀਂ ਸੀ। ਉੱਥੇ ਚਮਕੌਰ ਵਿੱਚ ਹਰਸ਼ਰਨ ਕੌਰ ਨਾ ਜਾਂ ਕੋਈ ਕੌਰ ਵਾਲੀ ਜਿਹੜੀ ਕੋਈ ਕਨਸੈਪਟ ਹੈ ਹੀ ਨਹੀਂ ਸੀ, ਉੱਥੇ ਰਹਿੰਦਾ ਹੀ ਕੋਈ ਨਹੀਂ ਸੀਗਾ। ਸੋ ਇਸ ਤਰ੍ਹਾਂ ਇਹ ਜਿਹੜੀ ਘਟਨਾ ਵੀ ਹੈ, ਇਹ ਵੀ ਬਾਅਦ ਵਿੱਚ ਕ੍ਰੀਏਟ ਕੀਤੀ ਗਈ ਹੈ। ਸੋ ਇਹ ਸਨ ਘਟਨਾਵਾਂ ਜਿਹੜੀਆਂ ਕਿ ਚਮਕੌਰ ਦੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਅਸਲ ਇਤਿਹਾਸ ਇਹ ਹੈ। ਸ਼ੁਕਰੀਆ।